ਵਿੱਚ ਤੁਹਾਨੂੰ ਪਤਾ ਹੋਵੇਗਾ ਕਿ ਅੰਮ੍ਰਿਤਪਾਲ ਮਹਿਰੋਂ ਜੀ ਦੇ ਤੇ ਪ੍ਰੀਤ ਜੱਟੀ ਦੇ ਵਿੱਚ ਜੋ ਕਿ ਕੰਟਰੋਵਰਸੀ ਸ਼ੁਰੂ ਹੋਈ ਏ, ਜਿਹਦੇ ਵਿੱਚ ਕਿ ਕੁਝ ਮਹੀਨੇ ਪਹਿਲਾਂ ਅੰਮ੍ਰਿਤਪਾਲ ਮਹਿਰੋਂ ਜੀ ਨੇ ਇੱਕ ਸਟੋਰੀ ਪਾ ਕੇ, ਇੱਕ ਵੀਡੀਓ ਜਾਰੀ ਕਰਕੇ ਇਹ ਸੰਦੇਸ਼ ਦਿੱਤਾ ਸੀ ਕਿ ਜੋ ਵੀ ਆ ਬਾਬਿਆਂ ਦੀ ਪੇਡ ਪ੍ਰਮੋਸ਼ਨਾਂ ਕਰਦੇ ਨੇ, ਇਹ ਬੰਦ ਕਰ ਦਿੱਤੀਆਂ ਜਾਣ, ਅਸੀਂ ਪੰਜਾਬ ਨੂੰ ਸਾਫ਼ ਕਰਨਾ ਹੈ। ਪਰ ਪ੍ਰੀਤ ਜੱਟੀ ਨੇ ਉਹਨਾਂ ਦੀ ਗੱਲ ਨਹੀਂ ਮੰਨੀ ਤੇ ਆਪਣੀਆਂ ਪ੍ਰਮੋਸ਼ਨਾਂ ਜਾਰੀ ਰੱਖੀਆਂ ਨੇ। ਕੱਲ੍ਹ ਅੰਮ੍ਰਿਤਪਾਲ ਮਹਿਰੋਂ ਜੀ ਨੇ ਪ੍ਰੀਤ ਜੱਟੀ ਨੂੰ ਰਿਪਲਾਈ ਕਰਦੇ ਹੋਏ ਸਟੋਰੀ ਲਾਈ ਏ ਤੇ ਉਹਦੇ ਜਵਾਬ ਵਿੱਚ ਪ੍ਰੀਤ ਜੱਟੀ ਨੇ ਜੋ ਰਿਪਲਾਈ ਦਿੱਤਾ, ਉਹ ਆਓ ਤੁਹਾਨੂੰ ਅੱਗੇ ਵਿਖਾਉਂਦੇ ਹਾਂ।
ਆਹ ਹੋਈ ਮੇਰੀ ਗੱਲ, ਉਹਨਾਂ ਨੇ ਹੁਣ ਮੈਸੇਜ ਕੀਤਾ, ਹੈਲੋ ਕੀਤਾ ਸੀਗਾ ਤੇ ਉਹਨਾਂ ਨੇ ਭੇਜਿਆ, ਕੋਈ ਦਲੀਲ ਅਪੀਲ ਨਹੀਂ, ਪਹਿਲਾਂ ਆਪਣੀਆਂ ਵਾਂਗ ਫੋਨ ਤੇ ਸਮਝਾਇਆ ਸੀ, ਪਰ ਤੁਸੀਂ ਅਣਦੇਖਾ ਕਰ ਦਿੱਤਾ ਵੀ ਕੋਈ ਨਾ ਕੀ ਕਰ ਲੈਣਗੇ, ਬਸ ਰੁਕੋ 2-4 ਦਿਨ, ਮਸ਼ਹੂਰ ਹੀ ਹੋਣਾ ਤੁਸੀਂ, ਕਰ ਦਿੰਦੇ ਆ, ਠੀਕ ਹੈ, ਓਕੇ, ਚਲੋ ਠੀਕ ਹੈ। ਮੈਂ ਉਹਨਾਂ ਨੂੰ ਉਸ ਤੋਂ ਬਾਅਦ ਇਹ ਮੈਸੇਜ ਕੀਤਾ।
ਹੈਲੋ, ਹਾਂਜੀ ਵੀਰੇ, ਦਲੀਲ ਅਪੀਲ ਵਾਲੀ ਗੱਲ ਨਹੀਂ ਕੋਈ ਵੀ ਹੈਗੀ। ਜਿੱਦਾਂ ਤੁਸੀਂ ਕਹਿੰਦੇ ਪਏ ਕਿ ਤੁਸੀਂ ਸਾਨੂੰ ਸਮਝਾਇਆ ਤੇ ਅਸੀਂ ਸਮਝ ਵੀ ਗਏ ਸੀਗੇ, ਠੀਕ ਹੈ। ਉਸ ਤੋਂ ਬਾਅਦ ਅਸੀਂ ਕੋਈ ਵੀ ਸਟੋਰੀ ਵਗੈਰਾ ਮੈਂ ਕੁਛ ਨਹੀਂ ਲਗਾਇਆ ਕਿ ਚਲੋ ਪਰ ਕਰਦੇ ਹੋ ਪੇਡ ਪ੍ਰਮੋਸ਼ਨ ਹੈਗੀ, ਪਰ ਤੁਹਾਡੇ ਕਹਿਣ ਤੇ ਅਸੀਂ ਉਹ ਵੀ ਬੰਦ ਕਰ ਦਿੱਤੀ, ਠੀਕ ਹੈ। ਉਹ ਗੱਲ ਹੋਣ ਤੋਂ 3 ਦਿਨ ਬਾਅਦ ਤੁਸੀਂ ਆਪਣੇ ਪੇਜ ਤੇ ਰਿਕਾਰਡਿੰਗ ਪਾਈ, ਠੀਕ ਹੈ। ਬਟ ਅਸੀਂ ਸਮਝੇ ਕਿ ਫਿਰ ਵੀ ਤੁਸੀਂ 3 ਦਿਨ ਬਾਅਦ ਰਿਕਾਰਡਿੰਗ ਪਾਈ ਤੇ ਉਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਬੜਾ ਕੰਟੈਕਟ ਕੀਤਾ, ਮਤਲਬ ਤੁਹਾਨੂੰ ਫੋਨ ਕਾਲਸ ਵਗੈਰਾ ਵੀ ਲਗਾਈਆਂ, ਤੁਹਾਡੇ ਉਹ ਮੈਨੇਜਰ ਪਿਕ ਕਰਦੇ ਸੀ ਅੱਗੇ ਤੋਂ, ਕਹਿੰਦੇ ਕਿ ਥੋੜ੍ਹੇ ਟਾਈਮ ਬਾਅਦ ਤੁਹਾਡੀ ਗੱਲ ਕਰਾਉਂਦੇ ਬਾਬਾ ਜੀ ਨਾਲ, ਬਟ ਉਹਨਾਂ ਨੇ ਸਾਡੀ ਗੱਲ ਵੀ ਤੁਹਾਡੇ ਨਾਲ ਨਹੀਂ ਕਰਵਾਈ, ਨਾ ਤੁਸੀਂ ਸਾਡਾ ਰਿਪਲਾਈ ਕੀਤਾ।
ਹੁਣ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਜੋ ਸਟੋਰੀ ਲਾਈ ਏ, ਉਹ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਪਹਿਲੀ ਗਲਤੀ, ਪਹਿਲਾਂ ਇੰਨਾ ਗੰਦ ਪਾਇਆ ਸੀ, ਗਾਲਾਂ ਤੇ ਗੱਡੀ ਵਾਲੀਆਂ ਕਰਤੂਤਾਂ ਬਾਹਰ ਕੱਢੀਆਂ। ਦੂਜੀ ਗਲਤੀ, ਪੰਜਾਬ ਦੇ ਬੱਚਿਆਂ ਨੂੰ ਇਸ ਰਸਤੇ ਪਾਉਣਾ ਵੀ ਲਵ ਮੈਰਿਜ ਲਈ ਇਸ ਤਾਂਤਰਿਕ ਨਾਲ ਗੱਲ ਕਰੋ। ਤੀਜੀ ਗਲਤੀ, ਅਸੀਂ ਰੋਕਿਆ ਤੇ ਗੱਲ ਮੰਨਣ ਦੀ ਬਜਾਏ ਦੁਬਾਰਾ ਸਟੋਰੀਆਂ ਪਾ ਕੇ ਚੈਲੰਜ ਕੀਤਾ। ਚੌਥੀ ਗਲਤੀ, ਫਿਰ ਲਾਈਵ ਹੋ ਕੇ ਝੂਠੀਆਂ ਸਫਾਈਆਂ ਦਿੱਤੀਆਂ ਤੇ ਮੇਰਾ ਨੰਬਰ ਸ਼ੇਅਰ ਕੀਤਾ। ਪੰਜਵੀਂ ਗਲਤੀ, ਉਹੀ ਲਾਈਵ ਕੱਟ ਕੱਟ ਕੇ ਰੀਲਾਂ ਪਾਈਆਂ ਗਈਆਂ। ਉਸ ਤੋਂ ਬਾਅਦ ਭਾਈ ਸਾਹਿਬ ਨੇ ਲਿਖਿਆ ਕਿ ਜੇ ਹਜੇ ਵੀ ਨਹੀਂ ਹਟਦੇ, ਆਪਾਂ ਤਾਂ ਮਿੱਤਰੋ ਇੱਕ ਹੀ ਰੀਲ, ਇੱਕ ਹੀ ਵੀਡੀਓ ਪਾਵਾਂਗੇ ਜਿਹਦਾ ਤੋੜ ਕੋਈ ਨਹੀਂ ਹੋਣਾ, ਫਿਰ ਵੇਖਿਓ ਹਾਲਾ ਲਾਲਾ ਹੁੰਦੀ। ਹੁਣ ਤੁਹਾਨੂੰ ਇਹਨਾਂ ਦੋਵਾਂ ਵਿੱਚੋਂ ਕੌਣ ਸਹੀ, ਕੌਣ ਗਲਤ ਲੱਗਦਾ ਹੈ, ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।